ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਹੈਂਡ ਵਰਕ ਦੇ ਸੂਟ ਲੈ ਕੇ ਆਏ ਹਾਂ। ਸੋਲੋ ਬਲੈਕ ਕਲਰ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣਗੇ ਜੀ। ਇਹਦਾ ਗਲਾ ਬਣਿਆ ਹੋਇਆ ਆਪਣਾ ਘੇਰੇ ਤੇ, ਸਾਰੀ ਵੇਲ ਘੇਰੇ ਤੇ ਆਏਗੀ ਜੀ। ਐਜ਼ it ਵੇਲ ਜਿਹੜੀ ਸੇਮ ਵੇਲ ਆਊਗੀ ਜੀ ਬਾਟਮ ਦੇ ਉੱਤੇ, ਤੇ ਨਾਲ ਇਹਦੀਆਂ ਬਾਜੂ ਰੈਡੀ ਨੇ ਜੀ। ਸੋਲੋ ਬਲੈਕ ਕਲਰ ਮਿਲਣਗੇ। ਸਾਰੇ ਸੂਟ ਦੇ ਵਿੱਚ ਇੱਦਾਂ ਜਿਹੜਾ ਪਰਲ ਦਾ ਕੰਮ ਮਿਲੂਗਾ ਜੀ, ਦਬਕੇ ਦਾ, ਮੋਤੀ ਦਾ, ਕਟਦਾਣੇ ਦਾ ਜਿਹੜਾ ਕੰਮ ਮਿਲੂਗਾ। ਦੁਪੱਟਾ ਵੀ ਜਿਹੜਾ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ ਜੀ, ਵਿੱਚ ਇਹਦੇ ਛਟੀਆਂ ਪਾਈਆਂ ਹੋਈਆਂ, ਬਹੁਤ ਸੋਹਣਾ ਕੰਮ ਹੋਇਆ ਦੁਪੱਟੇ ਦਾ ਵੀ। ਇਹਨਾਂ ਸੂਟਾਂ ਵਿੱਚੋਂ ਇੱਕ ਦੂਸਰਾ ਸੂਟ ਹੈ ਜੀ, ਉਹਦਾ ਵੀ ਜਿਹੜਾ ਕਲਰ ਬਲੈਕ ਆਊਗਾ। ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ 3200 ਰਹੂਗਾ। ਦੂਸਰਾ ਜਿਹੜਾ ਸੂਟ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ, ਬੜਾ ਸੋਹਣਾ ਸੂਟ ਹੈ। ਤੁਸੀਂ ਇਸ ਪੇਜ ਤੇ ਵੀ ਚੈੱਕ ਕਰੋ, ਇਹਨਾਂ ਨੇ ਵੀ ਇਹ ਸੂਟ ਵੇਅਰ ਕੀਤਾ ਹੋਇਆ। ਬਹੁਤ ਸੋਹਣਾ ਸੂਟ ਹੈ ਜੀ, ਇਹ ਬਲੈਕ ਕਲਰ ਦਾ ਸੂਟ ਹੈ। ਐਵੇਂ ਗੋਟਾ ਪੱਤੀ ਦੀਆਂ ਛਟੀਆਂ ਨੇ ਵਿੱਚ, ਸੇਮ ਐਜ਼ it ਆਪਾਂ ਜਿਹੜਾ ਵਰਕ ਕਰਵਾਇਆ ਜੀ, ਨੈਕ ਬਣਿਆ ਹੋਇਆ ਤੇ ਇਹਦੀ ਬਾਜੂ ਬਣੀ ਹੋਈ ਹੈ। ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ 1250 ਰੁਪਏ ਰਹੂਗਾ। ਔਰ ਇਹਦਾ ਦੁਪੱਟਾ ਵੀ ਐਜ਼ it same ਹੀ ਬਣਿਆ ਹੋਇਆ। ਇਹਦਾ ਦੁਪੱਟਾ ਵੀ ਇਹ ਵਾਲਾ ਜਾਰਜਟ ਦਾ ਸੂਟ ਆਊਗਾ ਜੀ, ਨਾਲ ਇਹਦੇ ਔਰਗੈਂਜ਼ਾ ਦਾ ਦੁਪੱਟਾ ਲੱਗਿਆ ਹੋਇਆ, ਸੌਰੀ, ਜਾਰਜਟ ਦਾ ਹੀ ਦੁਪੱਟਾ ਲੱਗਿਆ ਹੋਇਆ ਔਰ ਸਾਰੇ ਫੋਰ ਸਾਈਡ ਲੇਸ ਔਰ ਗੋਟਾ ਪੱਤੀ ਦੇ ਜਿਹੜੀ ਲੇਸ ਨਾਲ ਇਹਨੂੰ ਸੈਂਟਰ ਦੇ ਵਿੱਚੋਂ ਵੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਇਹਦਾ ਰੇਟ ਰਹੂਗਾ ਜੀ 1250, ਸ਼ਿਪਿੰਗ ਐਕਸਟਰਾ ਰਹੂਗੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।